ਹਾਂਜੀ ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਲਕੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਇਸ ਵੀਡੀਓ ਦੇ ਵਿੱਚ। ਡਿਟੇਲ ਇਹਨਾਂ ਦੋਵਾਂ ਗਾਵਾਂ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਵਧੀਆ, ਕਿਰਪਾ ਮਾਲਕ ਬਾਬੂ ਦਾ।
ਐਡਰੈਸ ਬੋਲ ਦਈਏ ਵੀਰ ਆਪਣਾ।
ਹਾਂਜੀ, ਆਪਣਾ ਐਡਰੈਸ ਵੀਰ ਜੀ ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਐਡਰੈਸ ਇੱਕ ਵਾਰੀ ਬੋਲ ਦਈਏ। ਹਾਂਜੀ, ਫੋਨ ਨੰਬਰ ਤੇ ਨਾਮ ਵੀ ਦੱਸ ਦਈਏ।
ਫੋਨ ਨੰਬਰ ਆਪਣਾ 9149673301 ਤੇ ਨਾਮ ਮਲਕੀਤ ਸਿੰਘ।
ਹਾਂਜੀ, ਠੀਕ ਹੈ ਜੀ। ਐਤਕੀ ਬਾਬਾ ਬ੍ਰੇਕ ਲਾ ਛੱਡੀ ਵਿੱਚ।
ਹਾਂਜੀ, ਬ੍ਰੇਕ ਲੱਗ ਛੱਡੀ ਇਦਾਂ ਹੀ, ਕਣਕਾਂ ਕੁਣਕਾਂ ਤੈਨੂੰ ਪਤਾ ਝੋਨੇ ਨਹੀਂ ਵਿਕੇ ਪਹਿਲੋਂ, ਉੱਧਰ ਲੱਗੇ ਰਹੇ ਕਣਕਾਂ 'ਚ, ਕਿੱਲਾ ਵੱਢ ਕੇ ਲਾਈਦਾ ਵੇਚ ਜਾਈਦਾ।
ਬ੍ਰੇਕ ਲਾ ਛੱਡੀ ਬਾਬਾ ਚਿਰ। ਠੀਕ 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 ਹੈ, ਠੀਕ ਹੈ ਜੀ। ਅੱਛਾ, ਤੇ ਵੀਰ ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਰ ਕੱਲ ਰਾਤ ਦੀ ਸੂਈ ਆ।
ਕੱਲ ਰਾਤ ਦੀ ਸੂਈ ਹੈ ਜੀ।
ਹਾਂਜੀ, ਤੇ ਸੂਆ ਵੀਰ ਜੀ ਘਰ ਵਾਲੇ ਤੇ ਦੂਜਾ ਆਂਦਾ ਸੀ, ਆਪਾਂ ਚਲ ਤੀਜਾ ਮੰਨ ਲਓ, ਮੇਰੇ ਨਾਲ ਸਾਹਮਣੇ ਹੀ ਆ, ਦੂਜਾ ਤੀਜਾ ਹੀ ਇੱਥੇ ਜੀ।
ਸੂਆ ਕਿੰਨਵਾਂ ਸੂਈ ਵੀਰੇ? ਠੀਕ ਠੀਕ ਹੈ ਜੀ।
ਹਾਂਜੀ, ਵੱਛੀ ਦਿੱਤੀ ਜੀ।
ਅੱਛਾ, ਤੇ ਬੱਚਾ ਨੇ ਦਿੱਤਾ ਜੀ? ਬੱਚਾ ਦੋਸਤੋ ਆ ਨੇ ਵੱਛੀ ਦਿੱਤੀ ਜੀ। ਵੱਛੀ ਦਾ ਰੰਗ ਦੋਸਤੋ ਥੋੜਾ ਜਿਹਾ ਜ਼ਰੂਰ ਆਊਟ ਹੈ, ਪਰ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ, ਪੂਰਾ ਵੇਖ ਲਓ ਦੋਸਤੋ, ਤੇ ਕਰਦੀ ਹੈ ਬੱਚੇ ਦਾ। ਨਾੜੂ ਵੀ ਹੋ ਸਕਦਾ ਨਾਲ ਤੁਹਾਨੂੰ ਵਿਖਾ ਦੇਣਾ, ਪਰ ਨਾੜੂ ਬੱਚੇ ਪਸ਼ੂ ਖਾ ਜਾਂਦੇ ਆ ਬੱਚੇ ਦਾ।
ਨਾਲ ਹੀ ਆ ਨਾਲ ਚੱਟ ਚੱਟ ਕੇ ਲਾਹ ਤਾ ਨੇ ਗੜੀਆਂ ਹੈਗਾ ਨਾਲ ਆਵੇ ਏਦਾਂ ਦਾ ਆਵੇ ਆਵੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਚੱਟ ਦੀ ਮਾੜਾ
ਤੇ ਵੀਰ ਹੁਣ ਅਜੇ ਬੌਲੇ ਚ ਹੀ ਆ, ਤੇ ਕਿੰਨਾ ਕੁ ਬੌਲਾ ਤਿਆਰ ਹੈ ਥੱਲੇ ਦੇ?
ਬੋਲਾ ਵੀਰ ਜੀ ਦੇ ਥੱਲੇ ਆਇਆ ਵਕਤ 14 ਕਿਲੋ ਤੋਂ ਬਾਹਰ ਹੀ ਹੋਊਗਾ।
14 ਤੋਂ ਬਾਹਰ ਹੋਊਗਾ।
ਹਾਂਜੀ, ਬਿਲਕੁਲ ਓਕੇ ਜੀ।
ਠੀਕ ਹੈ ਜੀ। ਚਵਾਈ ਚੂਈ ਐ ਵਧੀਆ ਇੱਕ ਨੰਬਰ ਤੇ।
ਹਰੀ
ਠੀਕ ਹੈ ਜੀ, ਤੋੜ ਕੇ ਦਿਖਾਈਏ ਵੀਰ ਨੂੰ। 14 ਲੀਟਰ ਤੋਂ ਦੋਸਤੋ ਪਲੱਸ ਹੋਊਗਾ ਬੌਲਾ ਇਸ ਵੇਲੇ ਜਿਹੜਾ ਹੁਣ ਵੀਰ ਕਹਿੰਦਾ। ਤੇ ਕੱਲ ਰਾਤ ਦੀ ਸੂਈ ਜੇ, ਬੱਚਾ ਨੇ ਆ ਵੱਛੀ ਦਿੱਤੀ ਹੈ। ਵੱਛੀ ਵੀ ਦੋਸਤੋ ਬਹੁਤ ਚੰਗੀ ਹੈ। ਸੂਆ ਕੋਈ ਵੀਰ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਸਾਹਮਣੇ ਹੀ ਹੈ ਜੋ ਤੁਹਾਨੂੰ ਸਕਰੀਨ ਤੇ ਦਿਸ ਰਿਹਾ ਵਾ। ਬਾਕੀ ਦੋਸਤੋ ਜਿਹੜਾ ਆਰਡਰ ਤਿਆਰ ਕੀਤਾ ਵਾ ਕਰਮਾਂ ਵਾਲੀ ਨੇ, ਬਹੁਤ ਸੋਹਣਾ ਤਿਆਰ ਕੀਤਾ, ਪੂਰਾ ਨਿੱਗਰ ਤੇ ਠੋਸ ਜਿਹੜਾ ਆਰਡਰ ਨੇ ਤਿਆਰ ਕੀਤਾ ਜੀ। ਲੈ ਜੀ,
ਬੱਚੇ ਦਾ ਕਰਦੀ ਥੋੜਾ।
ਬੱਚੇ ਦਾ ਕਰਦੀ ਹੈ ਦੋਸਤੋ ਜ਼ਿਆਦਾ, ਸੋਇਆ ਪਸ਼ੂ ਜਿਹੜਾ ਬੱਚੇ ਦਾ ਹਮੇਸ਼ਾ ਜ਼ਿਆਦਾ ਕਰਦਾ। ਅੱਛਾ ਵੀਰ, ਸਾਫ਼ ਕਰਤੀ ਹੈ ਬੋਲੇ ਤੋਂ?
ਆਹ ਕੀਤੀ ਸਿਰੇ ਜੀ, ਸਿਰੇ ਐ ਬਿਲਕੁਲ ਖਾਲੀ ਕਰਤੀ,
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹਦੀ ਅਡਰ ਕੁਆਲਿਟੀ ਜਿਹੜੀ ਇਹਦੀ ਅਡਰ ਦੀ ਬਣਤਰ ਹੈ ਚੈੱਕ ਕਰੋ। ਪਿਛਲੇ ਪਾਸੇ ਦੋਸਤੋ ਅਡਰ ਕਾਫੀ ਜ਼ਿਆਦਾ ਵਿਖਾਉਂਦੀ ਤੇ ਅਗਲੇ ਪਾਸੇ ਦੋਸਤੋ ਕਾਫੀ ਜ਼ਿਆਦਾ।
ਜਿੰਨਾ ਅੱਗੇ ਆ ਓਨਾ ਪਿੱਛੇ ਆ।
ਹਾਂਜੀ, ਥਣਾਂ ਦੀ ਦੋਸਤੋ ਮੈਂ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦੇਣਾ। ਹੱਥੀਂ ਚੁਆਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ।
ਬਾਕੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਦੇ ਥੱਲੇ ਬਹਿ ਜਾਓ, ਇਹਨਾਂ ਕਰਮ ਵਾਲੀ ਨੇ ਇਹ ਨਹੀਂ ਆਖਣਾ ਵੀ ਕਿਉਂ ਬੈਠੇ ਆ, ਧਾਰਾਂ ਮਾਰ ਕੇ ਵਿਖਾ ਦਿੰਦੇ ਆਪਾਂ।
ਲਓ ਜੀ ਦੋਸਤੋ, ਧਾਰਾਂ ਮਾਰ ਕੇ ਵੀਰ ਕਹਿੰਦਾ ਵਿਖਾ ਦਿੰਦੇ ਆ, ਕਰ ਲਓ ਚੈੱਕ ਜੀ। ਲਓ
ਲਓ ਜੀ, ਕੋਈ ਗੱਲ ਨਹੀਂ, ਇਹਦੇ ਵਿੱਚ ਕੱਚੀ ਤੇ ਡੋਲਣਾ ਨਹੀਂ ਚਾਹੀਦਾ ਦੁੱਧ।
ਠੀਕ ਹੈ ਜੀ, ਬਹੁਤ ਵਧੀਆ ਦੋਸਤੋ ਧਾਰਾਂ ਵਾ।
ਬਾਕੀ ਠੰਡੀ ਸੀਲ, ਇਹ ਨਹੀਂ ਵੀ ਇਹਨਾਂ ਕਹੇ ਮਾਰਨੀ ਲੱਤ, ਜਿੱਧਰ ਦੀ ਮਰਜ਼ੀ ਬਹਿ ਜਾਓ, ਭਾਵੇਂ ਪਿੱਛੋਂ ਦੀ ਬਹਿ ਕੇ ਚੋਦੋ, ਭਾਵੇਂ ਅੱਗੋਂ ਦੀ ਚੋਦੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਨਹੀਂ ਕਰਮ ਵਾਲੀ ਕੋਈ।
ਦੋਸਤੋ ਹੱਥ ਲਾਉਣ ਦੇ ਨਾਲ ਹੀ ਗਾਂ ਨੇ ਪਸਮਾ ਚ ਆ ਗਈ ਆ, ਕਰ ਲਓ ਚੈੱਕ ਤੁਸੀਂ। ਆਹ ਲਓ ਥਣਾਂ ਦੀ ਕੁਆਲਿਟੀ ਹੁਣ ਕਰੋ ਚੈੱਕ ਜੀ। ਕੋਈ ਵੀਰ ਇਹ ਨਾ ਕਵੇ ਥਣ ਛੋਟਾ ਵਾ, ਬਹੁਤ ਵਧੀਆ ਥਣ, ਹੱਥੀਂ ਚੁਆਈ ਮੁੱਠੀ ਵਾਲਾ ਤੇ ਮਸ਼ੀਨ ਤੇ ਵੀ ਦੋਸਤੋ ਚੁਆਈ ਦੀ ਹੋ ਸਕਦੀ ਹੈ। ਤੇ ਮੁੱਲ ਵੀਰ ਕਿੰਨਾ ਕਰਦੇ ਨੇ?
ਮੁੱਲ ਵੀਰ ਜੀ ਦਾ ਆਪਾਂ 65,000 ਰੁਪਇਆ ਕਰਦੇ ਹਾਂ,
ਹਾਂਜੀ, ਤੇ ਕਿੰਨਾ ਕੁ ਮਾਨ ਤਾਨ ਹੋ ਸਕਦਾ?
ਮਾਣ ਤਾਨ ਕਰ ਦੋ 3000, 62 ਦੀ ਦੇ ਦਾਂ।
62,000 ਦੇ।
ਹਾਂਜੀ
65,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 62,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਇਹਦੇ ਨਾਲ ਬੱਧੀ ਜਿਹੜੀ ਗਾਂ ਸਾਹੀਵਾਲ ਦਸੀ ਵੀਰ, ਇਹਦੀ ਡਿਟੇਲ ਦਸੀ ਵੀਰ ਨੂੰ।
ਵੀਰ ਜੀ, ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ।
ਅੱਛਾ ਜੀ, ਤੇ ਇਹਨੇ ਬੱਚਾ ਕਿੱਥੇ?
ਹਾਂਜੀ, ਇਹਦਾ ਬੱਚਾ ਹੀ ਆ।
ਅੱਛਾ, ਬੱਚਾ ਆਹ ਗਾੜੀ ਬੱਧਾ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੇ ਥੱਲੇ ਦੁੱਧ ਵੀਰ ਹੁਣ ਕਿੰਨਾ ਤਿਆਰ ਹੈ?
ਇਹ ਥੱਲੇ ਦੁੱਧ 13 ਤੋਂ ਬਾਹਰ ਹੀ ਆ।
13 ਤੋਂ ਪਲੱਸ ਹੀ ਹੈ।
ਹਾਂਜੀ,
ਠੀਕ ਹੈ ਜੀ। ਇਹਦਾ ਮਤਲਬ ਚਵਾ ਚੂ ਵਧੀਆ, ਕੋਈ ਗਰਮ ਗੁਰਮ ਚੋਣ ਦੇ ਵਿੱਚ?
ਓਕੇ ਬਿਲਕੁਲ ਐ ਰੂੰ ਵਰਗੀ ਨਾ ਨਾ ਰੂੰ ਵਰਗੀ ਚੋਣ ਵਾਲੀ, ਬੱਚਾ ਵੀ ਨਹੀਂ ਸਗੋਂ ਹੁਣ ਮੈਂ ਛੱਡੀ ਦਾ, ਬੱਚਾ ਪਾਸੇ ਕਰਕੇ ਮਾੜਾ ਜਿਹਾ ਪਹਾੜਾ ਪਾਓ, ਜਦੋਂ ਮਰਜ਼ੀ ਬਹਿ ਜਾਓ,
ਅੱਛਾ ਜੀ। ਬਾਕੀ ਦੋਸਤੋ ਜਿਹੜੇ ਥਣ ਲੱਗਾ ਗਾਂ ਨੂੰ ਆ ਕਰੋ ਚੈੱਕ ਜੀ। ਮੱਝਾਂ ਨੂੰ ਵੀ ਥਣ ਦੋਸਤੋ ਇਹੋ ਜਿਹਾ ਨਹੀਂ ਲੱਗਾ ਹੁੰਦਾ ਜਿਹੋ ਜਿਹਾ ਗਾਂ ਨੂੰ ਥਣ ਲੱਗਾ ਵਾ।
ਪੋਲੀ ਰੂੰ ਵਰਗੀ।
ਠੀਕ ਹੈ ਜੀ। ਤੇ ਤੋਰੀ ਵੀਰ ਕੱਢੀ ਬਾਹਰ ਨੂੰ। 13 ਲੀਟਰ ਤੋਂ ਪਲੱਸ ਹੋਊਗਾ ਦੋਸਤੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ। ਸੂਆ ਵੀਰ ਦੂਜਾ ਸੂਈ?
ਦੂਜਾ ਦੂਜਾ ਏ।
ਦੂਜਾ ਸੂਆ ਦੋਸਤੋ ਸੂਈ ਜੇ। ਬਾਕੀ ਦੋਸਤੋ ਵੀਰ ਨੂੰ ਅਸੀਂ ਪੁੱਛਿਆ ਸੀ ਆਫ ਕੈਮਰੇ ਤੇ, ਤੇ ਵੀਰ ਕਹਿੰਦਾ ਫੈਂਟ ਵੀ ਚੰਗੀ ਇਹਦੀ ਆਉਂਦੀ ਹੈ, ਡੇਲੀ ਦੁੱਧ ਪਾਇਆ ਵੀਰ ਨੇ।
ਆਓ ਆਪਾਂ ਪਾਈਦਾ ਡੇਅਰੀ ਦੇ ਤੇ ਮੱਝਾਂ 'ਚ ਪਾ ਕੇ ਖੜੀਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਿਓ ਜੀ, ਮੋੜ ਲਓ।
ਮੱਝਾਂ 'ਚ ਪਾ ਕੇ ਖੜੀਦਾ।
ਠੀਕ ਹੈ ਜੀ।
ਅੱਛਾ,
ਲਓ ਦੋਸਤੋ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਵੀਰ ਇਹ ਨਾ ਗੱਲ ਕਰੇ ਵੀ ਇਹ ਗਰਮ ਹੁੰਦੀ ਹੈ ਜਾਂ ਕਿੱਦਾਂ ਵੀ ਹੈ।
ਇਹ ਗਰਮ ਆ, ਲਓ ਐਦਾਂ ਜੂੜ ਕੈਮਰੇ ਦਾ ਕਰਕੇ ਕਰਦੀ ਮਾੜਾ ਜਿਹਾ, ਬਾਕੀ ਆ ਲਓ ਐਦਾਂ ਜੂੜ ਪਾ ਕੇ ਜਦੋਂ ਮਰਜ਼ੀ ਇਹਨੂੰ ਚੋਲੋ,
ਹਾਂਜੀ ਹਾਂਜੀ ਹਾਂਜੀ। ਆ ਵੱਛੀ ਮਗਰੋਂ ਮੂੰਹ ਮਾਰਦੀ ਜੇ, ਮਾੜਾ ਜਿਹਾ ਪਾਸੇ ਰੱਖੇ ਵੱਛੀ।
ਕੋਈ ਨਹੀਂ ਇਸ ਤਰ੍ਹਾਂ ਕਰ ਦੇਣਾ, ਜੂੜ ਪਾਓ ਜਿੱਦਾਂ ਮਰਜ਼ੀ ਚੋਲੋ ਇਹਨੂੰ, ਕੋਈ ਇਹਨੇ ਕਰਮ ਵਾਲੀ ਨੇ ਨਹੀਂ ਆਖਣਾ ਵੀ ਮੈਨੂੰ ਕਿਉਂ ਨਹੀਂ।
ਫੜਾਵਾਂ ਬਾਲਟੀ? ਲਓ ਦੋਸਤੋ ਦਾ ਥਣ ਵੇਖੋ, ਕਰੋ ਚੈੱਕ ਜੀ।
ਉਹ ਬਾਲਟੀ ਇਹ ਕਰਕੇ ਲੈ ਲਈ ਵੀ ਦੁੱਧ ਭੁੰਜੇ ਨਹੀਂ ਡੋਲਣਾ ਚਾਹੀਦਾ, ਪੈਰਾਂ 'ਚ ਆਉਂਦਾ ਦੁੱਧ ਪੁੱਤ ਤੇ ਰੱਬ ਤੋਂ ਮੰਗੀਦੇ ਆ।
ਹਾਂਜੀ ਹਾਂਜੀ, ਉਹ ਪੈਰਾਂ 'ਚ ਫਿਰ ਉਹ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਬੇਅਬਦੀ ਜੀ ਹੋਈ ਦੀ ਹੋਈ ਨਹੀਂ।
ਹਾਂਜੀ, ਮਤਲਬ ਜਦੋਂ ਮਰਜ਼ੀ ਇਹਨੂੰ ਚੋਲੋ, ਰੂੰ ਵਰਗੀ ਗਾਂ ਇਹਨੇ ਕਦੀ ਵਿਚਾਰੀ ਨੇ ਨਹੀਂ।
ਲਓ ਦੋਸਤੋ, ਮੈਂ ਥੋੜਾ ਜਿਹਾ ਦੂਰ ਖਲੋਤਾ, ਇਸ ਕਰਕੇ ਡਰਦੀ ਹੈ।
ਕੋਈ ਨਹੀਂ, ਕੋਈ ਨਹੀਂ, ਲੱਗ ਗਿਆ ਜਾ ਭਾਵੇਂ ਲੈ ਲੈ ਰੂੰ ਵਰਗੀ, ਵੇਖੋ ਮੋਟੀਆਂ ਧਾਰਾਂ,
ਲਓ ਜੀ, ਠੀਕ ਹੈ ਜੀ, ਮਗਲੇ ਥਾਂ ਤੋਂ ਮਾਰਨੀ ਦੁੱਧ।
ਰੂੰ ਵਰਗੀ ਮੈਂ ਨਾ।
ਠੀਕ ਹੈ ਜੀ, ਠੀਕ ਹੈ ਜੀ, ਰਹਿਣ ਦਿਓ ਬਸ।
ਇਹਦੇ ਨਾਲ ਕੋਈ ਐਸੇ ਗਰਮ ਆ।
ਹਾਂਜੀ ਹਾਂਜੀ, ਲਓ ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਲਓ ਦੋਸਤੋ, ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਵਾਤੀ ਹੈ। ਧਾਰਾਂ ਦੋਸਤੋ ਚੁਆਈ ਇੱਕ ਨੰਬਰ ਦੀ ਤੇ ਦੁੱਧ ਵੀ ਦੋਸਤੋ ਮੱਝਾਂ ਵਰਗਾ ਚਿੱਟਾ ਜੀ, ਪਿਓਰ।
ਦੁੱਧ ਵੀ ਚਿੱਟਾ ਵੇਖ ਲਓ ਮੱਝ ਵਾਲਾ।
ਵੇਖ ਲਓ, ਕਰ ਲਓ ਚੈੱਕ। ਅੱਛਾ ਵੀਰ, ਦੁੱਧ ਤੇ ਹੁਣ ਇਹ ਆ ਗਈ ਹੈ ਨਾ, ਇਹ ਤੋਂ ਵੱਧ ਦੀ ਨਹੀਂ ਹੈ।
ਇਹ ਤਾਂ ਨਹੀਂ ਵੱਧ ਵੀ ਸਕਦੀ ਅਗਲੀ ਸੇਵਾ ਤੇ ਜੀ, ਇਹ ਤਾਂ ਪਾਏ ਦਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਜੇ ਨਾ ਪਾਊਗਾ ਤੇ ਘਟੂਗੀ, ਜੇ ਪਾਊਗਾ ਤੇ ਵਧੂਗੀ ਵੀ।
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਸਿੱਧੀ ਗੱਲ ਹੈ, ਤੇ ਜਾ ਕੇ ਹੁਣ ਪਰਾਲੀ ਤੇ ਬੰਨ੍ਹ ਦਾਂਗੇ ਤਾਂ ਫਿਰ ਵਿਚਾਰੀ ਨੇ ਕਿੱਥੋਂ ਦੇਣਾ।
ਹਾਂਜੀ ਹਾਂਜੀ, ਤੇ ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਵੀਰ ਜੀ 45,000 ਰੁਪਈਆ, ਮਾਨ ਤਾਨ ਇਹ ਤੋਂ 2000 ਰੁਪਈਆ ਕਰਾਂਗੇ, 43,000।
ਕਿੰਨਾ ਕੁ ਮਾਨਤਾਨ ਹੋ ਸਕਦਾ? 43,000 ਦੇ।
ਹਾਂਜੀ।
ਠੀਕ ਹੈ ਜੀ, 45,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। 43,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣੂਗਾ ਉਹਦਾ ਮੌਕੇ ਤੇ ਮਾਨਤਾਨ ਹੋਊਗਾ। ਦੋ ਪਸ਼ੂ ਦੋਸਤੋ ਤੁਹਾਨੂੰ ਦਿਖਾਇਆ, ਦੋਵੇਂ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲਓ। ਜੇ ਕੋਈ ਵੀਰ ਦੂਰ ਤੋਂ ਵੀਡੀਓ ਵੇਖਦਾ ਤੇ ਉਹ ਆਪਣੀ ਵੀਡੀਓ ਕਾਲ ਦੇ ਵਿੱਚ ਆ ਕੇ ਆਪਣੀ ਤਸੱਲੀ ਕਰ ਸਕਦਾ। ਕੋਸ਼ਿਸ਼ ਕਰਿਆ ਕਰੋ ਵਿਜ਼ਿਟ ਕਰਕੇ ਆਪਣੀ ਆਪ ਆਪਣੇ ਹੱਥੀਂ ਚੋ ਕੇ ਪਸ਼ੂ ਨੂੰ ਖਰੀਦਿਆ ਕਰੋ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਆਪਣਾ 91496 73301।
ਠੀਕ ਹੈ ਜੀ, ਠੀਕ ਹੈ। ਨੱਥੂ ਚੱਕ ਪਿੰਡ ਦੋਸਤੋ ਬਿਲਕੁਲ ਮੇਨ ਹਾਈਵੇ ਪੱਟੀ ਅੰਮ੍ਰਿਤਸਰ ਰੋਡ ਤੇ ਪਹਿਲਾ ਪਿੰਡ ਕੈਰੋਂ ਆਉਂਦਾ ਜੇ, ਬੜਾ ਮਸ਼ਹੂਰ ਪਿੰਡ ਹੈ ਤੇ ਉਹਦੇ ਨਾਲ ਨੱਥੂ ਚੱਕ ਦੇ ਅਗਾੜੀ ਲੋਕਾ ਪਿੰਡ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।